ਕੀ ਹੈ ਯਾਰ, ਅੱਜ ਟਾਈਮ ਪਾਸ ਹੀ ਨਹੀਂ ਹੋ ਰਿਹਾ ਹੈਗਾ।
ਹੋਰ ਜਿੰਮ ਜਾਏ, ਉੱਥੇ ਵੀ ਨਹੀਂ ਜੀ ਲੱਗਿਆ ਯਾਰ, ਕੀ
ਜਿੰਮ 'ਚ ਯਾਰ ਕੀ, ਉੱਥੇ ਸਵਾਦ ਹੀ ਨਹੀਂ ਆਇਆ ਜਿੰਮ ਲਾਉਂਦਾ। ਅੱਜ ਦਾ ਮੂਡ ਜਿਹਾ ਬਾਹਲਾ ਆਫ ਹੈਗਾ, ਦੁਖੀ ਜਿਹਾ ਹੋਇਆ ਪਿਆ ਕੋਈ।
ਦਿਨ ਨਹੀਂ ਲੰਘ ਰਿਹਾ।
ਭੈਣ ਦਾ ਦਿਮਾਗ ਤੇ ਐ ਟੈਨਸ਼ਨ ਜੀ ਹੋਈ ਪਈ ਹੈਗੀ। ਇੱਕ ਤਾਂ ਭੈਣ ਦਾ ਯਾਰ ਪਿੰਡੋਂ ਪਤਾ ਨਹੀਂ ਕੀ ਚੱਕਰ ਹੋ ਰਿਹਾ ਹੈਗਾ, ਭੈਣ ਦਾ ਲੋਕ ਬਹੁਤ ਔਖਾ ਦੇਖਦੇ ਨੇਗੇ।
ਅੱਛਾ।
ਚੱਲ ਓਏ, ਉਹ ਆ ਗਈ ਮਾਮੇ ਦੀ ਗੱਡੀ ਯਾਰ, ਆ ਜਾ, ਮਾਮੇ ਦਾ ਹਾਲ ਚਾਲ ਪੁੱਛ ਲਾਂਗੇ, ਉਹਨੂੰ ਪੁੱਛ ਲਾਂਗੇ ਕੀ ਸਟੋਰੀ ਹੈ। ਉਹ ਮਾਮਾ, ਪੁੱਛੇ ਹਾਲ ਚਾਲ। ਆਹਾ ਆਹਾ, ਆ ਗਿਆ ਮਾਮਾ, ਤੈਨੂੰ ਉਡੀਕੀ ਜਾਨਾ ਮੈਂ ਤੜਕੇ ਦਾ।
ਮੈਂ ਤਾਂ ਉਰੇ ਆ ਗਿਆ ਫਿਰ ਤੂੰ ਲਵੇ।
ਆ ਗਿਆ? ਕੀ ਮਾਹੌਲ ਹੈਗਾ ਪਿੰਡ?
ਮਾਹੌਲ ਮੂਲ ਕੋਈ ਨਹੀਂ, ਆਪਾਂ ਭੈਣ ਚੋਦ ਨੂੰ ਤੜਕੇ ਨੂੰ ਸਰਪੰਚ ਨੂੰ ਬਣਨਾ ਹੋਵੇ, ਆਪਾਂ ਤੜਕੇ ਬਣਾ ਦਿੰਦੇ ਆ, ਲੋਕ ਫਿਰੀ ਜਾਂਦੇ ਨੇ ਗੱਲਾਂ ਬਾਤਾਂ।
ਕਿੱਥੇ ਸਰਪੰਚ?
ਮੈਂ ਕਹਿੰਦਾ ਬਣਾਤਾ ਆਪਾਂ ਨੇ ਤੜਕੇ ਸਰਪੰਚ।
ਲੈ।
ਹਾਂ।
ਅੱਛਾ।
ਹਾਂ।
ਹੋਰ ਤੇਰੇ ਉਧਰਲੇ ਪਰਲੇ ਪਾਸੇ ਕੀ ਹਾਲ ਹੈ?
ਉਹ ਕਲੋਨੀ ਹੈ ਕਿ ਨਹੀਂ?
ਹਾਂ, ਉਧਰ ਮੁੰਡਾ ਜਿਹਾ ਇੱਕ ਭੈਣ ਦਾ ਮਲੰਗ ਜਿਹਾ ਬਹੁਤ ਔਖਾ ਜਿਹਾ ਦੇਖਦਾ ਮੇਰੇ ਕਨੀ ਜਦੋਂ ਮੈਂ
ਔਖਾ ਝਾਕਦਾ, ਤੂੰ ਹੁਣੇ ਚੱਲ, ਆਪਾਂ ਗੱਡੀ 'ਚ ਬਥੇਰਾ ਅਸਲਾ ਪਿਆ ਰੋਡ ਦਾ।
ਉਹਦਾ ਕੰਡਰਾ ਕੰਡਾ।
ਮੈਂ ਕਹਿੰਦਾ ਤੂੰ ਬੇਫਿਕਰ ਰਹਿ, ਚੱਕ ਦਾਂਗੇ ਫੱਟੇ, ਤੂੰ ਦੱਸ।
ਮੇਰੇ ਕਹਿੰਦਾ ਦੇਖਦੀ ਬਹੁਤ ਔਖਾ ਉਹ।
ਮੈਂ ਕਹਿੰਦਾ ਤੂੰ ਝਾਕਦਾ ਮੈਨੂੰ।
ਨਾ ਮਾਮਾ, ਮੈਨੂੰ ਤੇਰੀਆਂ
ਮੈਂ ਕਹਿੰਦਾ ਫਿਰ ਤੂੰ ਅੱਜ ਇਹ ਵੀ ਅਜ਼ਮਾ ਕੇ ਦੇਖ।
ਅੱਛਾ। ਚੱਲ ਆਪਾਂ ਦੇਖਦੇ ਆਂ ਆਥਣੇ ਫਿਰ ਅੱਜ।
ਹਾਂ, ਆਥਣੇ ਦੇਖਦੇ ਆਂ।
ਆਥਣੇ ਬਣਾਉਣਾ ਮਾਹੌਲ ਕੋਈ, ਹੈਂ?
ਹਾਂ, ਮਾਹੌਲ ਬਣਾਉਣਾ।
ਦਿਖਾ ਦੇ ਅੱਜ ਉਹਨੂੰ, ਕਰਾ ਦੇ ਟੇਢਾ ਟੇਢਾ, ਚੱਕ ਨੂੰ ਹਟਾ ਦੇ ਉਹਨੂੰ ਅੱਜ।
ਟੇਢਾ, ਮੈਂ ਕਹਿੰਦਾ ਤੂੰ ਆਪਣੇ ਲਵੋਂ ਦੀ ਲੰਘਦਾ ਵੀ ਨਹੀਂ ਹੈਗਾ।
ਉਹ ਕੀ ਕਹਿੰਦਾ ਤੇਰਾ ਸਰਪੰਚ ਮਿੱਤਰ ਬਣਾਇਆ ਤੀ ਤੈਂ?
ਜਿਹੜਾ ਉਹ ਤਾਂ ਕੋਈ ਗੱਲ ਨਹੀਂ, ਆਪਣਾ ਮਿੱਤਰ ਹੈ, ਜਿਹੜਾ ਸਰਪੰਚ ਬਣਾਤਾ, ਤੂੰ ਉਹਦੇ ਬਾਰੇ ਤਾਂ ਡਰੇ ਨਾ।
ਮੈਨੂੰ ਉਹ ਵੀ ਬੰਦਾ ਸੈੱਟ ਨਹੀਂ ਲੱਗਦਾ ਹੈਗਾ।
ਸੈੱਟ ਤੂੰ ਮੇਰੀ ਜ਼ਿੰਮੇਵਾਰੀ ਹੈ।
ਉਹ ਤੇਰੀ ਬੁਰਾਈ ਕਰਦਾ ਦੇਖਿਆ ਮੈਂ ਕਿਤੇ?
ਤੂੰ ਚਾਹੇ ਕੁਛ ਕਰਦਾ ਹੈ, ਆਪਾਂ ਮੌਕੇ ਤੇ ਤੈਨੂੰ
ਮੈਨੂੰ ਤੇਰੀ ਪਹੁੰਚੋਂ ਬਾਹਰ ਲੱਗਦਾ ਉਹ ਬੰਦਾ। ਐਂਟੀਆਂ 'ਚ ਜਾ ਕੇ ਬਹਿੰਦਾ ਉਹ।
ਐਂਟੀਆਂ 'ਚ ਜਿੰਨਾ ਮਰਜ਼ੀ ਬੈਠਾ ਰਹੇ, ਇਹ ਤਾਂ ਕੋਈ ਗੱਲ ਨਹੀਂ।
ਨਹੀਂ, ਉਹ ਤੇਰੀ ਗੱਲ ਵੱਢਦਾ, ਮੈਂ ਕਿਤੇ ਬੁਰਾਈ ਕਰਦਾ ਦੇਖਿਆ ਉਹ ਤੇਰੀ?
ਮੈਂ ਕਹਿੰਦਾ ਜਮੀ ਨਹੀਂ ਵੱਢ ਸਕਦਾ ਆਪਣੀ, ਜਦੋਂ ਆਪਣੇ ਨਾਲ ਹੋਊਗਾ ਤੂੰ ਫੇਰ ਕਹੀਂ ਯਾਰ ਉੱਥੇ ਕਹੂਗਾ, ਜਦੋਂ ਉਹ ਆਪਣੇ ਨਾਲ ਨਹੀਂ ਤੁਰੂਗਾ ਫੇਰ ਕਹੀਂ।
ਉਹਦਾ ਵੀ ਕੰਡਾ ਕੱਢ ਏ ਦੇ ਹੁਣ ਤੂੰ ਲੱਗਦੇ ਹੱਥ।
ਜੇ ਮੈਨੂੰ ਚਾਲ ਚੱਲਣ ਲੱਗੇ, ਉਹਦਾ ਵੀ ਕੱਢ ਦਾਂਗੇ।
ਕੱਢ ਦੇ ਫਿਰ ਅੱਜ।
ਹਾਂ।
ਇਹਨਾਂ ਦੋਵਾਂ ਦਾ ਅੱਜ ਬਣਾ ਦੇ ਤੂੰ।
ਮੈਂ ਕਹਿੰਦਾ ਤੂੰ ਚੱਕਣ ਲਾ ਫਿਰ।
ਮੋਰ ਬਣਾ ਦੇ, ਭੈਣ ਦੇ ਨੂੰ ਦੱਸ ਦੇ ਵੀ ਲਿੰਕ ਸਾਡੇ ਕਿੱਥੇ ਬੋਲਦੇ ਨੇ।
ਮੈਂ ਕਹਿੰਦਾ ਆਪਣਾ ਗੱਡੀ 'ਚ ਬਥੇਰਾ ਅਸਲਾ ਪਿਆ,
ਟੇਢਾ ਟੇਢਾ ਚੱਕ ਨੂੰ ਹਟਾ ਦੇ ਉਹਨਾਂ ਨੂੰ।
ਮੈਂ ਕਹਿੰਦਾ ਤੂੰ ਗੱਲ ਕਿਹੜੀ ਕਰਦੀ, ਤੂੰ ਚੱਕਰੇ ਨਾ ਸਮਝ ਇਹ।
ਚੱਕ ਦੇ ਫਿਰ ਅੱਜ ਉਹਨਾਂ ਨੂੰ।
ਬੰਦ ਕਰ ਦਾਂਗੇ ਆਪਾਂ, ਹੋਰ ਦੱਸ।
ਆ ਜਾ, ਮੁੱਛਾਂ ਤੇ ਹੱਥ ਫੇਰ ਦੀਂ ਆਥਣੇ ਜੇ ਉਹਦੇ ਕਿ ਨਹੀਂ।
ਮੈਂ ਕਹਿੰਦਾ ਹਾਂ ਵੀ ਨਿੰਮ ਤੇ ਕਿਵੇਂ ਕਰੇਲਾ ਚੜ੍ਹਦਾ।
ਵੀ ਚੱਕ ਦੇ, ਕਿਉਂ? ਹਾਂ, ਚੜ੍ਹ ਦੇ ਅੱਜ। ਕਿੱਸੇ ਬਹੁਤ ਸੁਣੇ ਨੇਗੇ। ਦੱਸ ਕੋਈ ਪਿੰਡ ਪੁੰਡ ਦੀਆਂ ਛੱਡ ਗੱਲਾਂ, ਪਹਿਲਾਂ ਤੂੰ ਪੜ੍ਹਦਾ ਸੀ ਕਹਿੰਦੇ ਉੱਥੇ ਪਟਿਆਲੇ ਨਹੀਂ ਪੜ੍ਹਦਾ ਸੀ ਤੂੰ?
ਹਾਂ, ਮੈਂ ਪੜ੍ਹਦਾ ਸੀ, ਮੈਂ ਕਹਿੰਦਾ ਤੂੰ ਪਟਿਆਲੇ ਦੀ ਗੱਲ ਹੀ ਛੱਡ, ਤੂੰ ਪਟਿਆਲੇ ਦੀ ਗੱਲ ਦੱਸ, ਕੋਈ ਗੱਲਬਾਤ ਆ ਤੈਨੂੰ?
ਪੜ੍ਹਿਆ ਪੜ੍ਹਿਆ ਤੂੰ ਕਿਹੜਾ ਹੋਏਗਾ ਉੱਥੇ, ਇਹਨਾਂ ਨੇ ਬਦਮਾਸ਼ੀ ਹੋ ਕਰੀ ਹੋਊਗੀ।
ਬਦਮਾਸ਼ੀ ਤਾਂ ਕਰਨੀ ਹੁੰਦੀ ਜਦੋਂ ਪੜ੍ਹਦੇ ਆਪਾਂ, ਬਦਮਾਸ਼ੀ ਤਾਂ ਨਾਲ ਹੀ ਚੱਲਦੀ ਐ।
ਅੱਛਾ।
ਹਾਂ।
ਕਾਲਜ ਕੂਲਜ ਫਿਰ ਪੂਰੀਆਂ
ਮੈਂ ਕਹਿੰਦਾ ਪੁੱਛ ਕੇ ਗੱਲ ਕਰਦੇ ਤੇ ਵੀ ਬੱਸ ਵਾਲੇ ਕਹਿੰਦੇ ਤੇ ਵੀ ਬਾਈ ਜੀ ਅਸੀਂ ਬੱਸ ਲੰਘਾਈਏ ਜਾਂ ਹਾਂ ਜੀ।
ਅੱਛਾ ਜੀ। ਬੱਸ ਵਾਲੇ?
ਹਾਂ, ਬੱਸ ਵਾਲੇ।
ਐਂ ਪੁੱਛਦੇ ਸੀ ਵੀ ਅੱਜ ਆ ਜਾਈਏ?
ਹਾਂ ਵੀ ਅੱਜ ਆ ਜਾਈਏ।
ਐਡੀ ਗੱਲ ਦੀ?
ਐਡੀ ਉਹ ਗੱਲ ਸੀ।
ਅੱਛਾ ਜੀ।
ਹਾਂ ਜੀ।
ਉਹ ਜਿਹੜੇ ਆਪਣੇ ਉਹ ਨੇ, ਮੈਂ ਸੁਣਿਆ ਤੇਰਾ ਕੈਪਟਨ ਤੱਕਰ ਵੀ ਪਹੁੰਚ ਰਹੀ ਹੈ ਤੇਰੀ, ਜਿਹੜੇ ਰਾਜੇ ਰਹੇ ਨੇ ਪਹਿਲਾਂ ਅੰਗਰੇਜ਼ਾਂ ਵੇਲੇ।
ਹਾਂ, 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 ਆਪਣੀ ਫੁੱਲ ਚੜ੍ਹਾਈ ਰਹੀ ਉਦੋਂ ਵੀ।
ਅੱਛਾ। ਫਿਰ ਤੈਂ ਉਹ ਕਿਹੜਾ ਰੱਖਿਆ ਸੀ ਉੱਥੇ? ਸੰਦ ਕਿਹੜਾ ਰੱਖਿਆ ਸੀ?
ਸੰਦ ਤਾਂ ਆਪਣੀ ਲਵੇ ਅਸਲੇ ਦੀ ਗੱਡੀ ਭਰੀ ਖੜੀ ਆ, ਦੇਖ ਲੈ ਤੇਰੇ ਸਾਹਮਣੇ।
ਅੱਛਾ ਜੀ।
ਵਾੜੀ ਚੰਦ ਚੱਲਦੇ ਨੇ, ਚਾਹੇ ਜਾਂ ਮੌਕੇ ਦੀ ਗੱਲ ਹੁੰਦੀ ਹੈ, ਕਿਹੜਾ ਮਰਜ਼ੀ ਚੱਲ ਜਾਵੇ।
ਨਾਲੇ ਕਹਿੰਦੇ ਤੇਰੇ ਲਵੇ ਉਹ ਹੁੰਦਾ ਸੀ ਮੋਟਰਸਾਈਕਲ ਸੀ, ਕਹਿੰਦੇ ਉਹ ਸਮੇਂ 'ਚ ਤੇਰੇ ਲਵੇ, ਪਤਾ ਨਹੀਂ ਜਿਹੜਾ ਦੂਜੇ ਲਵੇ ਹੁੰਦਾ ਸੀ ਕਹਿੰਦੇ।
ਦੂਜਿਆਂ ਲਵੇ ਵੀ ਆਪਾਂ ਨੇ ਸਪਲੈਂਡਰ ਵੀ ਹੁੰਦਾ ਸੀ, ਯਾਮਾ ਵੀ ਹੁੰਦਾ ਸੀ ਆਪਣੇ ਲਵੇ।
ਆ ਬੜੀ ਧੱਕ ਪਾਈ ਆ ਫਿਰ, ਹੈਂ?
ਮੈਂ ਕਹਿੰਦਾ ਚੱਕੇ ਫੱਟੇ ਪੂਰਾ ਚਲਾਇਆ, ਛੱਕਾ ਪੂਰਾ ਚਲਾਇਆ।
ਨਾ ਪੂਰਾ ਚਲਾਇਆ। ਆ ਭੈਣ ਦਾ ਯਾਰ, ਸਾਨੂੰ ਤਾਂ ਜਦੋਂ ਅਸੀਂ ਆ ਚੰਡੀਗੜ੍ਹ ਜਾਂਦੇ ਹੈਗੇ, ਹਾਂ। ਸਾਨੂੰ ਤਾਂ ਟੋਲ ਜੀ ਨਹੀਂ ਮਾਣ ਭੈਣ ਦੇ ਯਾਰ।
ਸਾਲੇ ਦਾ ਟੋਲ ਤੂੰ ਪੰਜਾਬ ਤੇ ਚੱਕ ਕੇ ਲੈ ਜਾਂਗੇ, ਸਾਲੇ ਦੇ ਹਜ਼ਾਰ ਦਾ ਪੰਜ ਸੱਤ ਮੁੰਡੇ, ਪੰਜ ਸੱਤ ਮੈਂ ਕਰਦਾ, ਪੰਜ ਤੈਨੂੰ ਚੱਕ ਹੀ ਆਪਾਂ ਕਿਤੇ ਸੜਕ ਤੇ ਖਤਾਨਾ ਚਲਾ ਦਾਂਗੇ ਹੋਰ।
ਅੱਛਾ ਜੀ।
ਬਣ ਜਾ, ਹਾਂ।
ਮੈਨੂੰ ਉੱਥੇ ਭੈਣ ਦੇ ਯਾਰ, ਮੈਂ ਬੜੀ ਵਾਰੀ ਤੇਰਾ ਨਾਂ ਲੈਤਾ ਵੀ ਮੈਂ ਉਹਦਾ ਰਿਸ਼ਤੇਦਾਰ ਆਂਗਾ।
ਹਾਂ।
ਕਹਿੰਦੇ ਕਿਹੜਾ, ਕੌਣ ਆ ਤੁਹਾਡਾ ਰਿਸ਼ਤੇਦਾਰ?
ਤੂੰ ਗੱਲ
ਤੁਸੀਂ ਜਾਣਦੇ ਨਹੀਂ ਉਹਨੂੰ, ਉਹ ਬਹੁਤ ਤਕੜੀ ਸ਼ੈ ਆ।
ਹਾਂ, ਤੂੰ ਗੱਲ ਹੀ ਮੁਕਾ ਕੇ ਜਿੱਦੇ ਤੈਨੂੰ ਹੁਣ ਘੇਰਨਗੇ ਭਾਂਜਿਆ, ਕਹਿੰਦਾ ਫਿਰ ਕਰਦੇ ਅਸੀਂ ਚੱਕਾਂਗੇ ਰਾਤ ਨੂੰ।
ਬਸ ਮੈਂ ਜਦੀ ਤੈਨੂੰ ਟੈਲੀਫੋਨ ਲਾਉਂਗਾ ਜਦੀ।
ਫੋਨ ਲਾ ਦੀਂ ਮੈਨੂੰ।
ਮੇਰਾ ਫੋਨ ਚੱਕ ਲਈਂ।
ਮੈਂ ਕਹਿੰਦਾ ਤੂੰ ਜਦ ਮਰਜ਼ੀ ਮੈਨੂੰ ਮੈਂ ਕਹਿੰਦਾ ਉੱਥੇ ਹੋਵਾਂਗੇ।
ਬਸ ਜਦੀ ਉੱਥੇ ਚੱਕ ਦੇ ਉਹਨਾਂ ਦਾ ਟੂਲ।
ਉਹ ਟੂਲ ਤਾਂ ਚੱਕਿਆ ਖਤਾਨਾ 'ਚ ਦਿਖੂਗਾ ਤੈਨੂੰ।
ਦੀ ਭੈਣ ਦੇ ਨਾਲ ਜਿਹੜੇ ਟੈਂਕ 'ਚ ਕਹਿੰਦਾ ਉਹਨਾਂ ਤੂੰ ਉਹ ਦਿਖਾ ਮੈਨੂੰ।
ਟੈਂਕ ਵਿੱਚ ਤੈਨੂੰ ਸਾਰਾ ਕੁਝ ਹੀ ਦਿਖੂ ਉਹਦੇ ਜਿੱਦੇ।
ਬਸ ਠੀਕ ਹੈ। ਜਿੱਦੇ ਹੁਣ ਚੰਡੀਗੜ੍ਹ ਗਏ, ਮੈਂ ਤੈਨੂੰ ਨਾਲ ਹੀ ਚੱਲੀ ਤੂੰ, ਮੈਂ ਗੱਲ ਮੁਕਾ।
ਹਾਂ, ਉਹਦੇ ਗੱਲ ਮੁਕਾ।
ਚੰਡੀਗੜ੍ਹ ਨਹੀਂ ਕੋਈ ਤੁਹਾਡਾ ਕਿੱਸਾ ਹੈਗਾ?
ਬਥੇਰੇ ਕਿੱਸੇ ਨੇ ਆਪਣੇ, ਤੂੰ ਚੱਲੀ ਜਾ।
ਕਿ ਉੱਥੇ ਬੜੇ ਸੋਹਣੇ ਯੂਨੀਵਰਸਿਟੀ ਗਏ ਉੱਥੇ?
ਯੂਨੀਵਰਸਿਟੀ।
ਉਹ ਜਿਹੜੇ ਉੱਥੇ ਲੜਕੇ ਲੜਕੀਆਂ ਪੜ੍ਹਦੇ ਨੇ ਜਿੱਥੇ।
ਮੈਨੂੰ ਪਤਾ ਤਾਂ ਪਾਪਾ ਸਾਰੇ ਥਾਵੇਂ ਚੱਲਣਾ ਉੱਥੇ, ਤੂੰ ਦੇਖੀਂ ਫਿਰ ਡੈਸ਼ ਪੈਂਦੀ ਦੇਖੀਂ।
ਡੈਸ਼ ਪੈਂਦੀ ਪੂਰੀ?
ਪੂਰੀ।
ਅੱਛਾ। ਹਾਂ। ਉੱਥੇ ਵੀ ਚਲਾਈਆਂ ਹੋਣੇ ਸੋਨੇ, ਉੱਥੇ ਕੋਈ ਮਾਰੇ ਹੋਣੇ ਫਾਇਰ ਫੂਰ?
ਉਹ ਚੱਲਦੇ ਰਹੇ ਨੇ।
ਅੱਛਾ। ਅਸਲਾ ਬਹੁਤ ਆ ਨਾ ਤੁਹਾਡੇ ਕੋਲ।
ਹਾਂ, ਅਸਲਾ ਤਾਂ ਅਸਲੇ ਤੋਂ ਬਿਨਾਂ ਤਾਂ ਗੱਡੀ ਨਹੀਂ ਚੱਲਦੀ।
ਅੱਛਾ।
ਨਾ।
ਉਹਦਾ ਤੜਕੀ ਭੈਣ ਦਾ ਯਾਰ, ਪਹਿਲਾਂ ਮੈਨੂੰ ਲੱਗਦਾ ਚਾਹ ਅਸਲੇ ਨਾਲ ਪੀਂਦੇ ਹੋਵੋਗੇ ਤੁਸੀਂ ਤਾਂ।
ਹਾਂ, ਅਸਲੇ ਨਾਲ ਹੀ ਪੀਂਦੇ ਆ ਚਾਹ।
ਰੌਂਦਾਂ ਨਾਲ ਹੀ ਪੀਂਦੇ।
ਹਾਂ, ਰੌਂਦਾਂ ਨਾਲ ਹੀ ਚੱਲਦਾ ਇਹ। ਜਦੋਂ ਚੱਲਦੀ ਰੌਂਦ ਨੇ, ਰੌਂਦਾਂ ਨਾਲ ਹੀ ਚਾਹ ਪੀਤੀ।
ਬਾਹਲੇ ਕਿੱਸੇ ਨੇ ਤੁਹਾਡੇ ਤਾਂ।
ਹਾਂ, ਬਾਹਲੇ ਕਿੱਸੇ ਨੇ, ਹਾਂ।
ਐਂ ਯਾਰ ਔਖਾ ਗਾ।
ਨਹੀਂ, ਔਖਾ ਔਖਾ ਕੋਈ ਨਹੀਂ ਹੈਗਾ।
ਚੱਲ, ਚੱਕ ਦਾਂਗੇ ਕੰਮ ਨੂੰ।
ਹਾਂ।
ਦੱਬੀ ਰੱਖਦੇ ਆ।
ਹਾਂ, ਦੱਬੀ ਰੱਖਣਾ।